ਪਿੰਡ ਦੇ ਹਾਲਾਤ ਬੜੇ ਮਾੜੇ ਆ। ਇੱਕ ਮਾਂ ਦਾ ਪੁੱਤ, ਆਹ ਦੇਖੋ, ਇਹਦੀ ਫੋਟੋ ਦੇਖੋ, ਕਿੰਨੀ ਕੁ ਉਮਰ ਆ ਇਹ ਬੱਚੇ ਦੀ, ਜਿਹੜਾ ਅੱਜ ਸਾਰੇ ਘਰ ਨੂੰ ਉਜਾੜ ਗਿਆ। ਜੇ ਤੁਸੀਂ ਇਹਨਾਂ ਦੇ ਹਾਲਾਤ ਦੇਖੋਗੇ ਨਾ, ਇਦੋਂ ਬੱਤਰ ਹਾਲਤ ਕਿਸੇ ਦੀ ਵੀ ਨਹੀਂ ਹੋਣੀ ਪਿੰਡ 'ਚ। ਇੰਨੇ ਨਸ਼ੇ ਹੋ ਗਏ ਆ। ਮਾਵਾਂ ਆਹ ਦੇਖੋ ਸਾਰੀਆਂ ਬਿਲਕਦੀਆਂ ਜਿਹੜੀਆਂ, ਇਹਨਾਂ ਵੱਲ ਝਾਕ ਕੇ ਦੇਖੋ ਵੀ punjab ਸਾਡਾ ਕਿੱਥੇ ਜਾ ਰਿਹਾ। ਇਹ ਮੇਰੇ ਕੋਲੇ ਉਸੇ ਟਾਈਮ ਆ ਜਾਂਦਾ, ਮੈਂ ਤੜਫਦੀ ਆ, ਮਾਂ ਨੇ ਤਾਂ ਤੜਫਣਾ ਹੀ ਆ। ਆਂਟੀ ਅੱਜ ਮੈਨੂੰ ਇੰਨੇ ਪੈਸੇ ਚਾਹੀਦੇ ਆ, ਆਂਟੀ ਅੱਜ ਮੈਨੂੰ ਇੰਨੇ ਪੈਸੇ ਚਾਹੀਦੇ ਆ। ਮੈਂ ਕਹਿ ਦਿੰਦੀ, ਦਲੇਲ ਜਿਹੜਾ ਤੂੰ ਕੁਛ ਖਾਣਾ ਪੁੱਤ ਤੈਨੂੰ ਉਹੀ ਮੰਗਾ ਕੇ ਦਊਂ, ਪਰ ਤੂੰ ਨਸ਼ਾ ਨਾ ਕਰ। ਅੱਜ ਮੈਨੂੰ ਪਤਾ ਮੇਰੀ ਆਤਮਾ ਇਹ ਬੱਚੇ ਲਈ ਕਿੰਨੀ ਤੜਫਦੀ ਆ। ਕੁਛ ਕੋਈ ਸਰਕਾਰਾਂ ਕੁਛ ਨਹੀਂ ਕਰ ਰਹੀਆਂ। ਅੱਜ ਇਹ ਮਾਂ ਦਾ ਘਰ ਉਜਾੜਤਾ। ਆਪ ਮੇਰੇ ਬੇਟਾ ਹੈ ਨੀਗਾ, ਮੇਰਾ ਬੇਟਾ ਲੈਣ ਨੂੰ ਜੀਅ ਨਹੀਂ ਕਰਦਾ ਵੀ ਕੀ ਪਤਾ ਵੀ ਅੱਜ ਤੋਂ ਕਿੱਦਾਂ ਦਾ ਹੋਊਗਾ।
ਇੰਨੀ ਦੁਖੀ ਕਿਉਂ ਆ? ਸਰਕਾਰਾਂ ਤਾਂ ਕਹਿੰਦੀਆਂ ਨੇ ਬੜੇ ਲੋਕ ਖੁਸ਼ਹਾਲ ਕਰਤੇ, ਪਰ ਤੁਸੀਂ ਦੇਖੋ ਇੱਥੋਂ ਤੱਕ ਵੀ ਕਹਿੰਦਾ ਬੱਚਾ ਲੈਣ ਨੂੰ ਵੀ ਦਿਲ ਨਹੀਂ ਕਰਦਾ ਜੀ ਸਾਡਾ।
ਨਹੀਂ ਕਰਦਾ ਵੀਰੇ, ਸਰਕਾਰਾਂ ਨੇ ਕੁਛ ਨਹੀਂ ਕਰਨਾ ਵੀਰੇ। ਭਗਵੰਤ ਮਾਨ ਨੂੰ ਇੱਕ ਵਾਰ ਸਾਡੇ ਸਾਹਮਣੇ ਕਰੋ ਵੀ ਹਾਂ ਉਹਨੇ ਕੀ ਹਾਲਾਤ ਚੇਂਜ ਕੀਤੇ ਆ, ਕੋਈ ਤਾਂ ਉਹਨੇ ਬਦਲਾਵ ਲਿਆਂਦਾ ਹੋਵੇ ਜ਼ਿੰਦਗੀ ਵਿੱਚ। ਸਿਰਫ ਇੱਕ ਨਸ਼ੇ ਦੀ ਲਹਿਰ ਚੱਲੀ ਆ। ਉਹ ਫੇਸ ਟੂ ਫੇਸ ਸਾਡੇ ਨਾਲ ਗੱਲ ਕਰਨ। ਮੈਂ ਪੋਸਟ ਗ੍ਰੈਜੂਏਸ਼ਨ ਆ, ਮੈਂ ਅਨਪੜ੍ਹਤਾ ਦੀ ਤਰ੍ਹਾਂ ਇੱਕ ਸ਼ਾਪ ਖੋਲ੍ਹੀ ਆ, ਕੋਈ ਜੋਬ ਦਾ ਨਹੀਂ ਹੋਇਆ ਮੇਰਾ। ਕੀ ਕਰਾਂਗੇ ਅਸੀਂ, ਕੀ ਕਵਾਂਗੇ ਭਗਵੰਤ ਮਾਨ ਨੂੰ? ਦੇਸ਼ ਬਦਲਣ ਨੂੰ ਕਿਹਾ ਸੀ, ਦੇਸ਼ ਚੇਂਜ ਕੀਤਾ? ਪਹਿਲਾਂ ਖੁਦ ਉਹਨੂੰ ਐਵੇਂ ਪੁੱਛੋ, ਸਾਡੇ ਨਾਲ ਫੇਸ ਟੂ ਫੇਸ ਗੱਲ ਕਰਵਾਓ ਉਹਨਾਂ ਦੀ ਵੀ ਆਹ ਦੇਖੋ ਬੱਚੇ ਕਿੱਦਾਂ ਮਰੇ ਮਰ ਰਹੇ ਆ, ਕੀ ਉਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ? ਜੇ ਅੱਜ ਭਗਵੰਤ ਮਾਨ ਦਾ ਪੁੱਤ ਹੁੰਦਾ, ਉਹ ਰੋਂਦਾ, ਉਹਨੂੰ ਪਤਾ ਚੱਲਦਾ ਵੀ ਹਾਂ ਆਹ ਬੱਚਾ ਕਿੱਦਾਂ ਦੇ ਹਾਲਾਤਾਂ 'ਚ ਸੀ।
ਨਸ਼ਾ ਐ ਕਿਵੇਂ ਆ ਬ- ਵਿਕ ਰਿਹਾ ਹੈ? ਬ- ਬ- ਕੋਈ ਸੁਣਵਾਈ ਨਹੀਂ, ਕੋਈ ਪੁਲਿਸ, ਕੋਈ ਪ੍ਰਸ਼ਾਸਨ, ਕੀ ਚੱਕਰ ਕੀ ਹੈ, ਕੌਣ ਵੇਚਣ ਆਉਂਦਾ ਹੈ?
ਕੁਛ ਨਹੀਂ ਵੀਰੇ, ਇੱਕ ਸਾਡਾ ਛੋਟਾ ਜਿਹਾ ਪਿੰਡ ਆ ਖੀਵਾ ਖੁਰਦ, ਇੱਧਰੋਂ ਲੱਗ ਜਾਓ ਤੁਸੀਂ, ਫਿਰਨੀ ਤੋਂ ਟਰਨ ਕਰ ਲਓ, ਹਰ ਇੱਕ ਕੋਲ ਨਸ਼ਾ ਹੋਊਗਾ। ਅਗਰ ਬਾਈ ਗੋਡ ਤੁਸੀਂ ਮੰਗਿਆ ਨਾ ਦਸ ਰੁਪਿਆਂ ਦਾ, ਤੁਹਾਨੂੰ ਪੰਜਾਹ ਦਾ ਮਿਲੂਗਾ, ਜੇ ਪੰਜ ਸੌ ਦਾ ਮੰਗਦੇ ਤੁਹਾਨੂੰ ਹਜ਼ਾਰ ਦਾ ਮਿਲੂਗਾ। ਕਿਉਂ ਨਹੀਂ ਸਰਕਾਰ ਸੋਚ ਰਹੀ? ਕਿਉਂ ਨਹੀਂ punjab ਪੁਲਿਸ ਵਾਲੇ ਕੰਮ ਕਰ ਰਹੇ ਇਸ ਇਹਨਾਂ ਘਟਨਾ ਉੱਤੇ? ਕਿਉਂ ਨਹੀਂ ਵਾਪਰ ਰਹੀਆਂ ਪੁਲਿਸ ਪੁਲਿਸ ਹਦਾਇਤਾਂ? ਕਿਉਂ ਨਹੀਂ ਆ ਰਹੇ ਉਹ? ਇਹ ਬੱਚੇ ਵੱਲ ਦੇਖ ਕੇ ਤਾਂ ਕਰਦੇ। ਆਹ ਮਾਂ ਬੈਠੀ ਇਹਦਾ ਹਾਲ ਦੇਖੋ, ਇੱਕ ਜੱਟ ਦੀ ਧੀ ਹੋ ਕੇ ਵੀ ਦਿਹਾੜੀਆਂ ਕਰਨ ਲੱਗੀ, ਇਦੋਂ ਬੱਤਰ ਹਾਲਤ ਕੀ ਹੋਊਗੀ?
ਜੇ ਹਾਲਾਤ ਇੰਨੇ ਮਾੜੇ ਹੋ ਗਏ, ਸਰਕਾਰ ਤੋਂ ਵੀ ਅੱਕ ਗਏ, ਪ੍ਰਸ਼ਾਸਨ ਨੂੰ ਕਿਵੇਂ ਬਚਾਉਂਗੇ ਪਿੰਡ ਦੇ ਨੌਜਵਾਨਾਂ ਨੂੰ?
ਪਿੰਡ ਦੇ ਨੌਜਵਾਨਾਂ ਨੂੰ ਬਚਾਉਣ ਦਾ ਵੀਰੇ ਇਹੀ ਹੱਲ ਆ ਵੀ ਸਰਕਾਰਾਂ ਵੋਟਾਂ ਲੈਣ ਆਉਂਦੀਆਂ ਨਾ, ਇੱਕ ਵਾਰ ਸਾਡੇ ਨਾਲ ਆ ਕੇ ਗੱਲ ਕਰਨ ਵੀ ਹਾਂ ਭਾਈ ਕੌਣ ਨਸ਼ਾ ਵੇਚ ਰਿਹਾ, ਅਸੀਂ ਦੱਸਾਂਗੇ ਵੀ ਘਰ ਘਰ ਨਸ਼ਾ ਗਾ, ਫੇਰ ਅਸੀਂ ਵੋਟਾਂ ਪਾਉਣ ਲਈ ਸਹਿਮਤ ਆ, ਨਹੀਂ ਬਾਈ ਗੋਡ ਅਸੀਂ ਸਹਿਮਤ ਨਹੀਂ ਹੈਗੇ।
ਨੇ ਬਦਲਾਅ ਲਿਆਂਦਾ ਸੀ ਉਦੋਂ ਵੀ punjab ਦੇ ਲੋਕਾਂ ਨੇ ਇੱਕ ਦੇਖਿਆ ਸੀਗਾ ਵੀ ਵਿਕਾਸ ਦੀ ਕਿਰਨ ਸੀ, ਵੀ ਆਪਾਂ ਤੀਜਾ ਬਦਲ ਲਿਆਉਂਦੇ ਹਾਂ ਤੇ ਸਰਕਾਰ ਬਣਾਉਂਦੇ ਹਾਂ। ਇਹ ਸਰਕਾਰ ਤੋਂ ਵੀ ਤੁਸੀਂ ਦੁਖੀ ਹੋ, ਫਿਰ ਜੇ ਕੋਈ ਵੋਟਾਂ ਲੈਣ ਵੀ ਆਊਗਾ ਉਹ ਵੀ ਬੇਵਕੂਫ ਬਣਾ ਕੇ ਤੁਰਦਾ ਲੱਗੂਗਾ, ਫਿਰ ਹੱਲ ਹੱਲ ਕਿਵੇਂ ਹੋਊ?
ਸਾਰੇ ਬੇਵਕੂਫੀ ਬਣਾਉਂਦੇ ਆ ਵੀਰੇ। ਮੇਰੀ ਉਮਰ ਉਨੱਤੀ ਸਾਲ ਪੂਰੇ ਹੋ ਕੇ ਤੀਹ ਸਾਲ ਹੋ ਗਿਆ, ਪਰ ਮੈਂ ਅੱਜ ਤੱਕ ਜ਼ਿੰਦਗੀ 'ਚ ਇਹੀ ਦੇਖਿਆ ਗਾ ਵੀ ਮਨੁੱਖੀ ਜ਼ਿੰਦਗੀ ਤਾਂ ਇਦੋਂ ਮਿਲੇ ਨਾ, ਜੇ ਮਿਲੇ ਤਾਂ ਚੰਗੀ ਮਿਲੇ। ਹੁਣ ਆਹ ਮਾਵਾਂ ਰੋਂਦੀਆਂ ਕਦੇ ਝੱਲੀਆਂ ਨਹੀਂ ਜਾਂਦੀਆਂ। ਸਿਰਫ ਇਹਨਾਂ ਮਾਵਾਂ ਨੂੰ ਪਤਾ ਜਾਂ ਆਪ ਨੂੰ ਪਤਾ ਵੀ ਹਾਂ, ਆਹ ਬੱਚੇ ਦਾ ਕਿੰਨਾ ਮੋਹ ਸੀ ਮੇਰੇ ਨਾਲ। ਇਹ ਮੈਂ ਕਹਿੰਦੀ ਹਾਂ, ਮਾਂ ਨੇ ਤੜਫਣਾ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਇਹਦੇ ਖਾਤਰ। ਇੰਨਾ ਬੁਰਾ ਹਾਲ ਹੋ ਗਿਆ ਬੱਚੇ ਦਾ, ਹੈਂ ਮਾਂ ਕਿੱਦਾਂ ਜਿਉਂਦੀ ਹੋਊਗੀ? ਅੱਜ ਮੈਨੂੰ ਪੁੱਛ ਕੇ ਦੇਖ, ਬੱਚੇ ਲਈ ਮੇਰੀ ਆਤਮਾ ਕਿੰਨੀ ਤੜਫ ਰਹੀ ਆ। ਪੁੱਛਣਾ ਚਾਹੀਦਾ ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਨੂੰ ਇਕੱਠੇ ਕਰਕੇ, ਉਹ ਮਾਵਾਂ ਵੀ ਸਾਰੀਆਂ ਇਕੱਠੀਆਂ ਹੋਣ ਵੀ ਹਾਂ, ਅੱਜ ਜਿਨ੍ਹਾਂ ਦੇ ਬੱਚੇ ਘਰੋਂ ਚਲੇ ਜਾਂਦੇ ਆ।